ਸ਼ਾਮ ਹੁੰਦੇ ਹੀ ਇਹ ਨੌਜਵਾਨ ਸ਼ਹਿਰ ਦੇ ਵਿੱਚ ਸਰਗਰਮ ਹੋ ਚੁੱਕੇ ਸੀ ਤੇ ਗਲੀ ਮੁਹੱਲਿਆਂ ਦੇ ਵਿੱਚ ਲੋਕਾਂ ਦੀ ਚਹਿਲ ਪਹਿਲ ਵੀ ਸੀ, ਪਰ ਇਸ ਦੇ ਬਾਵਜੂਦ ਵੀ ਪੁਲਿਸ ਅਤੇ ਕਾਨੂੰਨ ਦੇ ਡਰ ਤੋਂ ਬੇਖੌਫ ਹੋਏ ਇਹ ਨੌਜਵਾਨਾਂ ਨੇ ਸ਼ਹਿਰ ਦੇ ਵਿੱਚ ਅਜਿਹਾ ਕਾਰਾ ਕਰ ਦਿੱਤਾ ਕਿ ਜਿਸ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ, ਜਿਸ ਨੂੰ ਦੇਖ ਤੁਹਾਡੇ ਹੋਸ਼ ਫਾਕਤਾ ਹੋ ਜਾਣਗੇ, ਕਿਉਂਕਿ ਅਜਿਹੇ ਸੀਨ ਤੁਸੀਂ ਫਿਲਮਾਂ ਦੇ ਵਿੱਚ ਜ਼ਰੂਰ ਦੇਖੇ ਹੋਣਗੇ, ਪਰ ਇਹਨਾਂ ਮੁੰਡਿਆਂ ਨੇ ਨਕੋਦਰ ਦੇ ਬਿਲਗਾ ਦੀ ਮਾਰਕੀਟ ਦੇ ਵਿੱਚ ਅਜਿਹਾ ਸੀਨ ਬਣਾ ਦਿੱਤਾ, ਜਿਸ ਤੋਂ ਬਾਅਦ ਪੂਰੇ ਬਾਜ਼ਾਰ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਗਿਆ।
ਰਾਤ ਤਕਰੀਬਨ ਕਿੰਨੇ ਵਜੇ ਕੀ ਵਾਰਦਾਤ ਹੋਈ ਤੁਹਾਡੀ ਦੁਕਾਨ ਤੇ?
ਇਹ ਜੀ 7:45 ਵਜੇ ਦੇ ਕਰੀਬ ਦੋ ਅਣਪਛਾਤੇ ਬੰਦੇ ਆਏ, ਮੂੰਹ ਬੰਨਿਆ ਹੋਇਆ ਸੀ, ਮਾਸਕ ਜਿਹਾ ਪਾਇਆ ਹੋਇਆ ਸੀਗਾ ਅਤੇ ਆ ਕੇ ਰਿਵਾਲਵਰ ਦਿਖਾਈ ਅਤੇ ਮੈਂ ਹੈ ਨਹੀਂ ਸੀ, ਮੈਂ ਗਿਆ ਹੋਇਆ ਸੀਗਾ ਅਤੇ ਲੜਕਾ ਬੈਠਾ ਸੀਗਾ, ਉਹਨੂੰ ਰਿਵਾਲਵਰ ਦਿਖਾਈ ਅਤੇ ਉਹਨੂੰ ਕਹਿੰਦਾ ਵੀ ਜੋ ਤੇਰੇ ਕੋਲ ਕੈਸ਼ ਹੈਗਾ ਜਾਂ ਕੋਈ ਵੀ ਹੈ ਚੀਜ਼ ਸਾਨੂੰ ਦੇ ਦੇ। ਅਤੇ ਉਹ ਕਹਿੰਦਾ ਵੀ ਭਾਅ ਜੀ ਨਹੀਂ ਹੈਗੇ ਅਤੇ ਉਹਨੇ ਲੋਕ ਲੱਗੇ ਆ, ਪਰ ਉਹਨੇ ਫਿਰ ਗੱਲਾ ਗੁੱਲਾ ਖਿੱਚਿਆ, ਲੋਕ ਖੁੱਲ੍ਹਿਆ ਨਹੀਂ, ਪਰ ਚਲੇ ਗਿਆ। ਪਰ ਉਹਨੂੰ ਡਰਾਇਆ ਧਮਕਾਇਆ ਮੁੰਡੇ ਨੂੰ, ਰਿਵਾਲਵਰ ਵੀ ਦਿਖਾਈ ਉਹਨੂੰ ਅਤੇ ਬਾਕੀ ਕੰਪਲੇਂਟ ਕੀਤੀ ਹੈ ਅਸੀਂ ਥਾਣੇ ਦੇ ਵਿੱਚ, ਪਰ ਹਾਲੇ ਤੱਕ ਕੋਈ ਸਾਡੀ ਕਾਰਵਾਈ ਨਹੀਂ ਹੋਈ ਉਹਦੇ ਖਿਲਾਫ।
ਪੁਲਿਸ ਵਾਲਿਆਂ ਨੇ ਕੋਈ ਸਹਿਯੋਗ ਕੀਤਾ ਤੁਹਾਨੂੰ ਇਹਦੇ ਬਾਰੇ?
ਕੱਲ੍ਹ ਪੁਲਿਸ ਆਈ ਸੀ, ਰਾਤੀ ਆਏ ਸੀਗੇ ਅਤੇ ਪਰ ਉਸ ਤੋਂ ਬਾਅਦ ਕੋਈ ਅੱਜ ਸਵੇਰ ਦਾ ਕੋਈ ਉਹਨਾਂ ਦਾ ਨਹੀਂ ਕੋਈ ਯਾਰ ਰਿਸਪੋਂਸ ਸਾਨੂੰ ਮਿਲ ਰਿਹਾ। ਅਤੇ ਅਸ਼ਵਨੀ ਜੀ ਆਏ ਸੀਗੇ ਜੀ।
ਡਿਊਟੀ ਅਫਸਰ ਕੌਣ ਸੀ ਉਸ ਟਾਈਮ ਜਿਹੜਾ ਆਇਆ ਸੀਗਾ? ਉਹਨਾਂ ਨੇ ਕੋਈ ਪਿੱਛੇ ਕੈਮਰੇ ਕੂਮਰੇ ਦੇਖੇ ਸਵੇਰ ਦੇ ਆ ਕੇ ਜਿਹੜੇ ਵੀ ਕਿੱਧਰੋਂ ਆਏ, ਕਿੱਧਰ ਆਏ?
ਉਹਨਾਂ ਨੂੰ ਕਿਹਾ ਆ ਵੀ ਆਪਣੇ ਜਿਹੜੇ ਕੈਮਰੇ ਲਵਾਏ ਹੋਏ ਨੇ ਬਿਲਗੇ 'ਤੇ ਉਹ ਚੈੱਕ ਕਰੋ, ਕਹਿ ਰਹੇ ਨੇ, ਬਾਕੀ ਦੇਖੋ ਜੀ ਕਿਸ ਤਰ੍ਹਾਂ ਕੀ ਕਾਰਵਾਈ ਕਰਦੇ ਨੇ।
ਜਿਹੜੇ ਥਾਣੇ ਵਿੱਚ ਉਹਨੇ ਕੈਮਰੇ ਦੀ ਜਿਹੜੀ ਹੈਗੀ ਉੱਥੋਂ ਤੁਹਾਨੂੰ ਫੁਟੇਜ ਦਿਖਾਈ ਉਹਨਾਂ ਨੇ ਕਿ ਨਹੀਂ ਹਜੇ?
ਨਹੀਂ, ਫੁਟੇਜ ਕੋਈ ਨਹੀਂ ਦਿਖਾਈ ਸਾਨੂੰ ਉਹਨਾਂ ਨੇ।
ਕੀ ਕਹਿੰਦੇ ਫੁਟੇਜ ਦਿਖਾਉਣ ਤੇ?
ਕਹਿ ਰਹੇ ਜੀ ਚੈੱਕ ਕਰਾਂਗੇ ਅਤੇ ਦੱਸਾਂਗੇ ਤੁਹਾਨੂੰ। ਹਾਂਜੀ।
ਮੇਰਾ ਨਾਮ ਨਿਤਿਨ ਗੋਗਨਾ। ਸਾਡੇ ਕੁਛ ਟਾਈਮ ਪਹਿਲਾਂ ਸਾਡੀ ਦੁਕਾਨ 'ਤੇ ਵੀ ਇੱਦਾਂ ਹੀ ਕੁਛ ਦੋ ਤਿੰਨ ਮੁੰਡੇ ਆਏ ਸੀ, ਉਹ ਦੁਕਾਨ ਤੋਂ ਚੋਰੀ ਕਰਕੇ ਇੱਕ ਪੈਸਿਆਂ ਵਾਲਾ ਬੈਗ ਚੁੱਕ ਕੇ ਲੈ ਗਏ ਸੀਗੇ। ਉਹਦੇ ਉੱਤੇ ਵੀ ਸਰਕਾਰ ਨੇ ਕੋਈ, ਪ੍ਰਸ਼ਾਸਨ ਨੇ ਕੋਈ ਵੀ ਇੱਕ ਐਕਸ਼ਨ ਨਹੀਂ ਲਿਆ ਗਿਆ, ਨਾ ਬੰਦੇ ਫੜੇ ਗਏ, ਨਾ ਹੀ ਕੋਈ ਕਾਰਵਾਈ ਹੋਈ ਹੈ। ਇੱਦਾਂ ਦਿਨ ਬ ਦਿਨ ਚੋਰੀਆਂ ਵੱਧ ਰਹੀਆਂ, ਡਾਕੇ ਵੱਧ ਰਹੇ ਆ, ਇੱਥੇ ਦੇ ਹਾਲਾਤ ਦਿਨ ਬ ਦਿਨ ਮਾੜੇ ਹੋ ਰਹੇ ਆ। ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਕਿ ਇਹਨੂੰ ਕਿੱਦਾਂ ਠੀਕ ਕੀਤਾ ਜਾ ਸਕਦਾ, ਇਹਦੇ ਲਈ ਕੋਈ ਪੁਖਤਾ ਕੰਮ ਕਰਨੇ ਚਾਹੀਦੇ ਆ ਸਰਕਾਰ ਨੂੰ। ਮੇਰੀ ਇਹੀ ਮੰਗ ਹੈ ਕਿ ਸਾਡੇ ਇੱਥੇ ਪੁਲਿਸ ਦੀ ਗਸ਼ਤ ਕੀਤੀ ਜਾਵੇ ਸਮੇਂ ਸਮੇਂ ਸਿਰ, ਦਿਨ 'ਚ ਦੋ ਤਿੰਨ ਵਾਰ ਪੁਲਿਸ ਗਸ਼ਤ ਕਰੇ, ਜਿਹਦੇ ਨਾਲ ਕਿ ਚੋਰਾਂ ਦੇ ਮਨ 'ਚ ਡਰ ਰਹੇ ਕਿ ਉਹ ਕੋਈ ਇੱਦਾਂ ਦੀ ਵਾਰਦਾਤ ਨਾ ਕਰ ਸਕਣ।
ਅੱਜ ਅਸੀਂ ਬਿਲਗਾ ਨਿਵਾਸੀ ਸ਼ਾਪਕੀਪਰ ਔਰ ਹੋਰ ਪਿੰਡ ਦੇ ਪਤਵੰਤੇ ਸੱਜਣ ਇਸ ਗੱਲ ਲਈ ਇਕੱਠੇ ਹੋਏ ਆ ਕਿ ਬਿਲਗੇ ਵਿੱਚ ਲੁੱਟਾਂ ਖੋਹਾਂ ਦਾ ਜਿਹੜਾ ਮਾਹੌਲ ਹੈ, ਉਹ ਬਹੁਤ ਡਰਾਉਣਾ ਬਣ ਗਿਆ। ਕੱਲ੍ਹ ਪੰਕਜ ਮੈਡੀਕਲ ਸਟੋਰ 'ਤੇ 7:45 ਵਜੇ ਆ ਕੇ ਸ਼ਰੇਆਮ ਜਿਹੜਾ ਉਹ ਲੁੱਟ ਦੀ ਵਾਰਦਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਕੁਦਰਤ ਪਿਸਤੌਲ ਦਿਖਾਇਆ ਗਿਆ। ਕੁਦਰਤੀ ਪੰਕਜ ਵਰਮਾ ਜੀ ਆਪ ਦੁਕਾਨ 'ਤੇ ਨਹੀਂ ਸੀ, ਉਹਨਾਂ ਦਾ ਕਰਿੰਦਾ ਸੀ, ਇਸ ਕਰਕੇ ਕੁਦਰਤੀ ਬਚਾਅ ਹੋ ਗਿਆ। ਇਸ ਤੋਂ ਪਹਿਲਾਂ ਵੀ ਕਈ ਵਾਰਦਾਤਾਂ ਇਲਾਕੇ ਵਿੱਚ ਹੋਈਆਂ। ਅਸੀਂ ਸ਼ਾਪਕੀਪਰ ਯੂਨੀਅਨ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਇਹ ਜਿਹੜੀ ਗੁੰਡਾਗਰਦੀ ਆ, ਇਹ ਜਿਹੜੇ ਮਾੜੇ ਹਾਲਾਤ ਹੈ, ਜਿਹੜੇ ਮਾੜੇ ਅਨਸਰ ਹੈ, ਉਹਨਾਂ 'ਤੇ ਨੱਥ ਪਾਈ ਜਾਵੇ ਬਿਲਗਾ। ਉਸ ਤੋਂ ਬਾਅਦ ਨਹੀਂ ਤਾਂ ਯੂਨੀਅਨ ਜਿਹੜਾ ਕੋਈ ਹੋਰ ਮੀਟਿੰਗ ਕਰਕੇ ਕੋਈ ਅਗਲੇ ਐਕਸ਼ਨ ਦੀ ਵਿਚਾਰ ਕਰੂਗੀ। ਇਸ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਇਹ ਪੁਰਜ਼ੋਰ ਅਸੀਂ ਅਪੀਲ ਕਰਦੇ ਹਾਂ ਕਿ ਬਿਲਕੁਲ ਪੁਲਿਸ ਦਾ ਡਰ ਜਿਹੜਾ ਉਹ ਲੁਟੇਰਿਆਂ ਨੂੰ ਖਤਮ ਹੋ ਚੁੱਕਿਆ। ਸੋ ਇਸ ਕਰਕੇ ਇਹ ਸਾਡੀ ਯੂਨੀਅਨ ਸ਼ਾਪਕੀਪਰ ਔਰ ਪਤਵੰਤੇ ਸੱਜਣਾ ਦੀ ਇਹ ਅਪੀਲ ਹੈ ਕਿ ਇਸ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਕਾਨਦਾਰਾਂ ਨੇ ਦੱਸਿਆ ਕਿ ਦੁਕਾਨ ਦੇ ਦਰਾਜ ਨੂੰ ਲੌਕ ਲੱਗਿਆ ਹੋਇਆ ਸੀ, ਜਿਸ ਦੇ ਕਾਰਨ ਬਚਾ ਰਿਹਾ, ਜਿਸ ਬਾਬਤ ਪੁਲਿਸ ਨੂੰ ਵੀ ਸੂਚਨਾ ਦਿੱਤੀ ਗਈ, ਪਰ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਵੀ ਢਿੱਲੀ ਜਾਪਦੀ ਹੈ, ਜਿਸ ਤੋਂ ਬਾਅਦ ਅੱਕੇ ਲੋਕਾਂ ਨੇ ਮੀਡੀਆ ਦਾ ਪੱਲਾ ਫੜਿਆ ਅਤੇ ਸਰਕਾਰ ਨੂੰ ਇਨਸਾਫ ਦੀ ਗੁਹਾਰ ਲਗਾਈ ਹੈ। ਸੋ ਨਕੋਦਰ ਦੇ ਵਿੱਚ ਇਹ ਕੋਈ ਪਹਿਲੀ ਵਾਰਦਾਤ ਨਹੀਂ, ਹਰ ਰੋਜ਼ ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਪਰ ਪੁਲਿਸ ਪ੍ਰਸ਼ਾਸਨ ਇਹਨਾਂ ਵਾਰਦਾਤਾਂ ਨੂੰ ਰੋਕਣ 'ਚ ਨਾਕਾਮ ਸਾਬਿਤ ਹੁੰਦਾ ਨਜ਼ਰ ਆ ਰਿਹਾ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।